ਸੋ ਹੈਲੋ ਗਾਇਸ, ਕਿਵੇਂ ਤੁਸੀਂ? ਉਮੀਦ ਕਰਦੇ ਕਿ ਸਾਰੇ ਜਾਣੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਮੇਰਾ ਨਾਮ ਹੈ ਬਲਜੀਤ ਕੌਰ ਤੇ ਸਾਡੇ ਚੈਨਲ ਦਾ ਨਾਮ ਹੈ Maa Putt di jodi। ਤੇ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਹੁਣ ਬੱਚਿਆਂ ਦੀਆਂ ਨਿਊ ਕਲਾਸਾਂ ਸਟਾਰਟ ਹੋ ਚੁੱਕੀਆਂ ਨੇ ਤੇ ਤੁਹਾਨੂੰ ਪਤਾ ਹੀ ਹੈ ਕਿ ਸਕੂਲ ਦੀਆਂ ਹੁਣ ਤਿਆਰੀਆਂ ਹੋ ਰਹੀਆਂ ਨੇ ਤੇ ਆਪਾਂ ਨੋਟਬੁੱਕਸ ਵਗੈਰਾ ਤੇ ਜਿਹੜੀਆਂ ਕਾਪੀਸ ਉਹ ਲੈ ਕੇ ਆਏ ਹਾਂ ਤੇ ਜਿਹੜੀਆਂ ਬੁੱਕਸ ਸੀ ਉਹ ਆਪਾਂ ਸ਼ਹਿਰ ਦੇ ਆਏ ਹਾਂ ਤੇ ਉਹ ਆਪਾਂ ਕੱਲ੍ਹ ਲੈ ਕੇ ਆਵਾਂਗੇ। ਤੇ ਜਿਹੜੀਆਂ ਨੋਟਬੁੱਕਸ ਸੀ, ਕਾਪੀਆਂ ਵਾ, ਉਹਨਾਂ ਨੂੰ ਆਪਾਂ ਕਵਰ ਚਾੜ੍ਹ ਰਹੇ ਹਾਂ। ਸੋ ਤੁਸੀਂ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ, ਬਿਲਕੁਲ ਵੀ ਸਕਿਪ ਨਾ ਕਰਿਓ। ਛੋਟਾ ਜਿਹਾ ਵਲੌਗ ਆ ਤੇ ਦਿਲੋਂ ਪਿਆਰ ਦਿਓ। ਤੇ ਮੈਨੂੰ ਉਮੀਦ ਹੈ ਕਿ ਤੁਸੀਂ ਸਾਰੇ ਜਾਣੇ ਜ਼ਰੂਰ ਕਮੈਂਟ ਵਧੀਆ ਵਧੀਆ ਕਰੋਗੇ। ਤੇ ਬਹੁਤ ਸਾਰੀਆਂ ਭੈਣਾਂ ਨੇ ਜਿਹੜੀਆਂ ਨਾਲ ਜੁੜੀਆਂ ਹੋਈਆਂ ਨੇ ਤੇ ਮੈਨੂੰ ਬਹੁਤ ਖੁਸ਼ੀ ਹੁੰਦੀ ਹੈ ਜਿਹੜੇ ਹਨਾ ਕਮੈਂਟ ਸੋਹਣੇ ਕਰਦੇ ਆ, ਵਧੀਆ ਕਰਦੇ ਆ। ਤੇ ਕਿਸੇ ਦੀ ਹਨਾ ਮਿਹਨਤ ਦੇਖਿਆ ਕਰੋ ਕਿ ਮਿਹਨਤ ਕਰਦਾ ਪਿਆ ਵਾ ਇਨਸਾਨ ਹਨਾ, ਤੇ ਚਾਹੇ ਉਹ ਕੋਈ ਵੀ ਆ, ਕੋਈ ਵੀ ਆ, ਕਿਉਂਕਿ ਮਿਹਨਤ ਹਰ ਇੱਕ ਨੇ ਮਿਹਨਤ ਕਰਕੇ ਹੀ ਆਪਣੀ ਰੋਜੀ ਰੋਟੀ ਕਮਾ ਕੇ ਖਾਣੀ ਹੁੰਦੀ ਆ। ਤੇ ਮੰਗਣ ਨਾਲੋਂ ਤਾਂ ਚੰਗਾ ਹੈ ਨਾ ਕਿ ਆਪਣੀ ਖੁਦ ਦਾ ਕਿਰਤ ਕਰਕੇ, ਖੁਦ ਦੀ ਕਿਰਤ ਕਰਕੇ ਖਾਣੀ ਸਭ ਤੋਂ ਬੈਟਰ ਆ। ਨਾ ਕਿਸੇ ਦਾ ਤਾਨਾ, ਨਾ ਕਿਸੇ ਦਾ ਮਿਹਣਾ। ਤੇ ਅੱਜ ਕੱਲ੍ਹ ਤੇ ਕਿਸੇ ਕੋਲੋਂ 100-50 ਵੀ ਫੜ ਲਓ ਤੇ ਅੱਜ ਕੱਲ੍ਹ ਉਹ ਵੀ ਬੰਦਾ ਇੱਕ ਦੀਆਂ 100 ਸੁਣਾ ਕੇ ਜਾਂਦਾ ਹੈ। ਤੇ ਇਸ ਨਾਲੋਂ ਬੈਟਰ ਆ ਕਿਸੇ ਕੋਲੋਂ ਮੰਗੋ ਨਾ, ਕਿਸੇ ਕੋਲੋਂ ਇੱਦਾਂ ਦੀ ਨੌਬਤ ਹੀ ਨਾ ਆਵੇ ਕਿ ਹਨਾ ਕਿਸੇ ਕੋਲੋਂ ਮੰਗਣ ਦੀ ਲੋੜ ਪੈ ਜੇ। ਤੇ ਹੁਣ ਅੱਜ ਦੀ ਵੀਡੀਓ ਇਹ ਆ ਕਿ ਹੁਣ ਨੋਟਬੁੱਕਾਂ ਨੂੰ ਕਵਰ ਚਾੜ੍ਹ ਰਹੇ ਆ। ਸੋ ਤੁਸੀਂ ਵੀਡੀਓ ਦੇ ਨਾਲ ਬਣੇ ਰਹੋ ਐਂਡ ਤੱਕ। ਤੇ ਜਿਨ੍ਹਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸੋ ਪਲੀਜ਼ ਕਰ ਲਿਓ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਤੇ ਫੁੱਲ ਵਾਚ ਕਰਕੇ ਵੀਡੀਓ ਦੇਖਿਓ ਤੇ ਵੱਧ ਤੋਂ ਵੱਧ ਚੈਨਲ ਨੂੰ ਸ਼ੇਅਰ ਕਰ ਦਿਓ। ਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ ਹਰਜੋਤ ਨੋਟਬੁੱਕਾਂ ਨੂੰ ਕਵਰ ਚਾੜ੍ਹ ਰਿਹਾ ਤੇ ਆਪਾਂ ਹੁਣ ਤੁਹਾਨੂੰ ਦਿਖਾਉਂਦੇ ਆ ਜੀ, ਆਜੋ। ਸੋ ਇੱਧਰ ਗਾਇਸ ਹਰਜੋਤ ਡਿਆ ਵਾ ਨੋਟਬੁੱਕਾਂ ਨੂੰ ਕਵਰ ਚਾੜਨ। ਤੇ ਸੋ ਆਪਾਂ ਕਵਰ ਲਿਆਂਦੇ ਨੇ ਇਹ ਵਾਲੇ ਤੇ ਹੁਣ ਸਾਰੇ ਇਹੋ ਚੱਲਣ ਡੇ ਆ ਸਕੂਲ ਦੇ ਵਿੱਚ ਤੇ ਆਪਾਂ ਇਹੋ ਲੈ ਵੱਖਰੇ ਵੱਖਰੇ ਕਲਰ ਦੇ। ਸੋ ਉੱਧਰ ਦੂਸਰਾ ਕਲਰ ਆ, ਉੱਧਰ ਗ੍ਰੀਨ ਆ। ਤੇ ਇਹ ਕੁਝ ਕਾਪੀਆਂ ਨੂੰ ਆਪਾਂ ਚਾੜ ਲਏ ਨੇ, ਆਹ ਵੇਖੋ, ਕੁਝ ਕਾਪੀਆਂ ਨੂੰ ਆਪਾਂ ਚਾੜ ਲਏ ਨੇ ਤੇ ਇੱਧਰ ਹਰਜੋਤ ਡਿਆ ਚਾੜਨ ਤੇ ਤੁਸੀਂ ਦੇਖ ਸਕਦੇ ਹੋ। ਤੇ ਤੁਹਾਨੂੰ ਪਤਾ ਹੀ ਆ ਸਕੂਲ ਦੇ ਕਾਫੀ ਕੰਮ ਹੁੰਦੇ ਆ, ਕਦੀ ਬੈਗ ਲੈ ਲਓ, ਟਿਫਨ ਲੈ ਲਓ, ਬੁੱਕਸ ਲੈ ਲਓ ਤੇ ਯੂਨੀਫਾਰਮ, ਬੂਟ ਵਗੈਰਾ, ਜਿਨ੍ਹਾਂ ਨੂੰ ਸੈਂਡਲ ਆ ਉਹ ਸੈਂਡਲ ਲੈ ਸਕਦੇ ਹਨਾ। ਹੁੰਦੀਆਂ ਨੇ ਜਿਹੜੀਆਂ ਸਕੂਲ ਦੀਆਂ ਪੂਰੀਆਂ ਕਰਦੇ ਹੀ ਰਹੀਦਾ ਹਰ ਸਾਲ। ਤੇ ਹਰਜੋਤ ਦਾ ਇਹ ਸਾਲ, ਪਿਛਲੇ ਸਾਲ ਦਾ ਇਹ ਜਿਹੜਾ ਸਕੂਲ ਕਿੱਟ ਸੀ ਇਹਦੀ, ਇਹ ਵੀ ਫਟ ਗਈ ਸੀ ਤੇ ਇਹ ਵੀ ਸਾਰੀ ਫਟੀ ਹੋਈ ਆ। ਜਿਹੜਾ ਇਹੋ ਲੈ ਕੇ ਜਾਂਦਾ ਰਿਹਾ ਸਕੂਲੇ। ਆਹ ਵੇਖੋ, ਸਾਰੀ ਫਟੀ ਹੋਈ ਹੈ ਤੇ ਇਹ ਵੀ ਇਦਾਂ ਹੀ ਟਾਈਮ ਇਹਨੇ ਕੱਢਿਆ ਵਾ ਤੇ ਆਪਾਂ ਕੋਲੋਂ ਨਹੀਂ ਲਿਆ ਗਿਆ ਸੀ ਹੁਣ ਬੈਗ। ਤੇ ਇੱਧਰ ਵੇਖੋ, ਆ ਸਾਰੀ ਬੋਤਲ ਦਾ ਵੀ ਇੱਧਰੋਂ ਸਾਰੀ ਫਟੀ ਹੋਈ ਆ। ਇੱਧਰੋਂ ਵੀ ਆਪਾਂ ਮਾੜੀ ਮੋਟੀ ਸਿਲਾਈ ਕਰਕੇ ਇਹਨੂੰ ਦਿੱਤਾ ਸੀ ਕਿ ਚਲੋ ਟਾਈਮ ਕੱਢ ਲੇ, ਤੇ ਹੁਣ ਆਪਾਂ ਨਿਊ ਬੈਗ ਲੈ ਕੇ ਦਿੱਤਾ ਇਹਨੂੰ। ਸੋ ਆਹ ਦੇਖੋ ਤੁਸੀਂ ਬੈਗ, ਤੇ ਬੈਗ ਵੀ ਬਹੁਤ ਸ਼ਾਨਦਾਰ ਆ ਤੇ ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣੀ ਕਿੱਟ ਆ ਜੋ ਵਿੱਚ। ਸੋ ਬਹੁਤ ਵਧੀਆ ਕਿੱਟ ਆ, ਤੁਸੀਂ ਦੇਖ ਸਕਦੇ ਹੋ। ਇਹਦੀਆਂ ਜਿੱਪਾਂ ਵਗੈਰਾ ਵੀ ਬਹੁਤ ਵਧੀਆ ਬਣੀਆਂ ਹੋਈਆਂ ਨੇ, ਬਹੁਤ ਮੋਟੀ ਜਿੱਪ ਲੱਗੀ ਆ, ਨਹੀਂ ਤੇ ਐਵੇਂ ਨੋਰਮਲ ਜਿੱਪਾਂ ਲਾ ਦਿੰਦੇ ਨੇ। ਤੇ ਬਹੁਤ ਵਧੀਆ ਬੈਗ ਬਣਿਆ ਹੋਇਆ ਵਾ। ਆਹ ਦੇਖੋ ਤੁਸੀਂ, ਤੇ ਕਿੱਟ ਵੀ ਬਹੁਤ ਖੁੱਲੀ ਡੁੱਲੀ ਹੈ, ਬੁੱਕਸ ਵਗੈਰਾ ਪਾ ਸਕਦੇ ਹੋ। ਤੇ ਅੰਦਰ ਬਾਹਰ ਵੀ ਆ ਵੇਖੋ ਕੱਪੜਾ ਲੱਗਿਆ ਹੋਇਆ ਵਾ, ਅੰਦਰ ਬਾਹਰ ਕੱਪੜਾ ਲਗਾਇਆ ਹੋਇਆ ਆ ਵਾਲਾ। ਤੇ ਬਿਲਕੁਲ ਵੀ ਉਹ ਨਹੀਂ ਆ ਕਿ ਦੂਜੀ ਲੈਦਰ ਜੀ ਲਾ ਦਿੰਦੇ ਆ ਨਾ ਉਹ ਫੁੱਟਣ ਵਾਲੀ, ਉਹ ਨਹੀਂ ਹੈਗੀ। ਤੇ ਕੱਪੜਾ ਲਾਇਆ ਹੋਇਆ ਅੰਦਰ ਉਹਨਾਂ ਨੇ। ਤੇ ਦੋਨੋਂ ਬੋਤਲ ਤੇ ਬੋਤਲ ਰੱਖਣ ਵਾਲੀ ਹੁੰਦੀ ਹੈ, ਇਹਦੇ ਅੰਦਰ ਵੀ ਉਹਨਾਂ ਨੇ ਕੱਪੜਾ ਲਗਾਇਆ ਹੋਇਆ ਵਾ। ਤੇ ਬਹੁਤ ਵਧੀਆ ਬੈਗ ਤਿਆਰ ਕੀਤਾ ਗਿਆ ਵਾ। ਤੇ ਇੱਧਰ ਵੀ ਇੱਕ ਜਿੱਪ ਆ, ਇੱਕ ਜਿੱਪ ਇੱਧਰਲੀ ਸਾਈਡ ਆ ਤੇ ਇੱਕ ਇੱਧਰਲੀ ਸਾਈਡ ਆ। ਸਾਰੀਆਂ ਜਿੱਪਾਂ ਕਾਫੀ ਖੁੱਲੇ ਮਤਲਬ, ਤੇ ਜਿੱਪਾਂ ਵੀ ਬਹੁਤ ਵਧੀਆ ਸ਼ਾਨਦਾਰ ਆ। ਤੇ ਹੁਣ ਵੇਖੋ ਇਹ ਹੰਡਾਉਂਦਾ ਬੈਗ ਚੰਗੀ ਤਰ੍ਹਾਂ ਕਿ ਨਹੀਂ। ਤੇ ਤੁਹਾਨੂੰ ਪਤਾ ਹੀ ਆ ਬੱਚੇ ਵੀ ਇਹ ਖੁਦ ਵੀ ਥੋੜਾ ਖਰਾਬ ਕਰ ਲੈਂਦੇ ਆ। ਤੇ ਹੁਣ ਆਪਾਂ ਇਹਨੂੰ ਵਾਰਨਿੰਗ ਦੇਤੀ ਹੈ ਕਿ ਬੈਗ ਖਰਾਬ ਨਹੀਂ ਹੋਣਾ ਚਾਹੀਦਾ। ਬੈਗ ਅੰਦਰੋਂ ਦਿਖਾਉਂਦੇ ਆ, ਵੇਖੋ, ਤੇ ਬਹੁਤ ਵਧੀਆ ਵਾ। ਵਿੱਚੋਂ ਆ ਵੇਖੋ ਕੱਪੜਾ ਲੱਗਾ ਹੋਇਆ ਵਾ ਤੇ ਬਹੁਤ ਵਧੀਆ ਮਤਲਬ ਕੰਮ ਕੀਤਾ ਹੋਇਆ ਵਾ ਬੈਗ ਦਾ, ਤੁਸੀਂ ਦੇਖ ਸਕਦੇ ਹੋ। ਤੇ ਆਹ ਦੇਖੋ, ਬਹੁਤ ਜਿੱਪਾਂ ਵਗੈਰਾ ਵੀ ਸਾਰੀਆਂ ਸੈੱਟ ਕੀਤੀਆਂ ਹੋਈਆਂ ਵਾ ਤੇ ਬਹੁਤ ਮੋਟੀ ਜਿੱਪ ਲੱਗੀ ਹੋਈ ਆ ਤੇ ਬਿਲਕੁਲ ਵੀ ਇੰਨਾ ਨਹੀਂ ਆ ਕਿ ਖਰਾਬ ਹੋ ਜਾਊਗਾ। ਤੇ ਬੈਕ ਸਾਈਡ ਤੇ ਵੀ ਕੱਪੜਾ ਲੱਗਾ ਵਾ ਦੇਖੋ, ਤੇ ਇੱਧਰ ਵੀ ਕੱਪੜਾ ਲੱਗਾ ਹੋਇਆ ਵਾ। ਹੁਣ ਜੋਤ ਬੈਗ ਪੈਕ ਕਰਨ ਡਿਆ ਵਾ, ਕਿਉਂਕਿ ਮੈਂ ਕਿਹਾ ਚਲੋ ਕਵਰ ਕੁਵਰ ਚਾੜ ਲਈਏ ਆਪਾਂ ਨੋਟਬੁੱਕਾਂ ਨੂੰ, ਤੇ ਉਸ ਤੋਂ ਬਾਅਦ ਆਪਾਂ ਕਰਦੇ ਹਾਂ ਹੋਰ। ਤੇ ਇੱਧਰ ਵੇਖੋ, ਇੱਧਰ ਨੋਟਬੁੱਕਾਂ ਕਾਫੀ ਲੱਗਦੀਆਂ ਨੇ ਇਹਨਾਂ ਨੂੰ। ਵੇਖੋ, ਆਹ ਸਾਰੀਆਂ ਕਾਪੀਸ ਨੇ। ਸੋ ਇਹ 24 ਕਾਪੀਆਂ ਨੇ, 24 ਦੇ ਨਾਲ ਚਾਰ ਫ੍ਰੀ ਮਿਲੀਆਂ ਨੇ। ਤੇ ਬਾਕੀ ਆਪਾਂ ਬੁੱਕਾਂ ਦੇ ਆਏ ਆ। ਤੇ ਇਹ ਵੱਡੇ ਰਜਿਸਟਰ ਨੇ, ਰਜਿਸਟਰ ਪਿਆ ਏ 90 ਦਾ ਤੇ ਇਹ 90 ਰੁਪਏ ਦਾ ਰਜਿਸਟਰ ਪਿਆ ਏ, ਮੈਥ ਨੂੰ ਲਗਾਏਗਾ। ਇਹ ਦੋ ਰਜਿਸਟਰ ਲਏ ਨੇ ਆਪਾਂ। ਤੇ 50 ਦੀ ਇਹ ਕਾਪੀ ਪਈ ਹੈ ਸਾਨੂੰ, 50 ਰੁਪਏ ਕੀ ਕਾਪੀ ਹੈ। ਜਿਹੜਾ ਬੈਗ ਲਿਆ ਸੀ ਆਪਾਂ, ਉਹ ਸਾਨੂੰ ਪਿਆ ਵਾ 1100 ਦਾ। ਤੇ ਪਰ ਲਿਆਉਣਾ ਤੇ ਪੈਣਾ ਸੀ ਹਨਾ, ਚੰਗੀ ਚੀਜ਼ ਦਾ ਚਲੋ ਫਾਇਦਾ ਵਾ, ਮਾੜੀ ਚੀਜ਼ ਫਿਰ ਹੰਢਦੀ ਨਹੀਂ ਆ। ਤੇ 100 ਘੱਟ ਤੇ ਇਸ ਕਰਕੇ। ਸੋ ਆਹ ਦੇਖੋ, ਹਰਜੋਤ ਡਿਆ ਕਵਰ ਚੋਣ। ਤੇ ਹੋ ਗਈਆਂ ਕੰਪਲੀਟ?
ਹਾਏ, ਰਹਿੰਦੀਆਂ ਹੀ ਆ।
ਕਿਹੜੀਆਂ? ਉਹ ਜਿਹੜੇ ਕਵਰ ਆ, ਉਹ ਦੂਜੇ ਸਾਰੇ ਚਾੜ ਦਿੰਨੇ ਆ, ਜਦੋਂ ਲੋੜ ਪਊਗੀ ਉਦੋਂ ਲੈ ਲਾਂਗੇ।
ਬਰਾਊਨ ਕਵਰ ਰਹਿ ਗਿਆ ਨਾ, ਉਹ ਦੇ ਦਿਓ ਮੈਨੂੰ।
ਕਿਉਂ?
ਨਹੀਂ। ਆਹੀ ਚਾੜਾਂ ਫਿਰ ਤੋਂ?
ਡਾਇਰੀ ਨੂੰ ਚਾੜ ਲਾ। ਹਾਂ।
ਇੱਕ ਮਿੰਟ। ਬਲੂ ਚਾੜ ਦਿੰਦੇ, ਬਲੂ।
ਸੋ ਗਾਇਸ, ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਜੁੜੇ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਫੁੱਲ ਵਾਚ ਕਰਕੇ ਵੀਡੀਓ ਦੇਖਿਆ ਕਰੋ ਤਾਂ ਕਿ ਆਪਾਂ ਤੁਹਾਡੇ ਲਈ ਵਧੀਆ ਤੋਂ ਵਧੀਆ ਵੀਡੀਓ ਲੈ ਕੇ ਆਇਆ ਕਰੀਏ। ਤੇ ਸਾਡੇ ਚੈਨਲ ਤੇ ਜ਼ਰੂਰ ਆਇਆ ਕਰੋ ਤੇ ਫੁੱਲ ਵਾਚ ਕਰਿਆ ਕਰੋ ਵੀਡੀਓ ਨੂੰ ਤੇ ਕੋਸ਼ਿਸ਼ ਕਰਿਆ ਕਰੋ ਕਿ ਲਾਈਵ ਦੇ ਵਿੱਚ ਵੀ ਜ਼ਰੂਰ ਆਇਆ ਕਰੋ। ਤੇ ਸੋ ਆਪਾਂ ਹੁਣ ਕਵਰ ਕੰਪਲੀਟ ਹੋ ਚੱਲੇ ਨੇ, ਬਸ ਥੋੜ੍ਹੇ ਰਹਿ ਗਏ ਨੇ ਤੇ ਆਪਾਂ ਤੁਹਾਨੂੰ ਜ਼ਰੂਰ ਵਧੀਆ ਤੋਂ ਵਧੀਆ ਵੀਡੀਓ ਲੈ ਕੇ ਆਇਆ ਕਰਾਂਗੇ।
ਸੋ ਇੱਧਰ ਹਰਜੋਤ ਡਿਆ ਕਵਰ ਚਾੜਨ
ਸੋ ਚੈਨਲ ਨੂੰ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ, ਸੋ ਕਰ ਲਓ।
ਨੋਟਬੁੱਕਾਂ ਨੂੰ।
ਤੇ ਆਪਾਂ ਉਹਨਾਂ ਭੈਣਾਂ ਦੇ ਨਾਮ ਬੋਲਾਂਗੇ ਜਿਹੜੇ ਹਮੇਸ਼ਾ ਕਮੈਂਟ ਕਰਦੇ ਨੇ। ਸੋ ਫਸਟ ਕਮੈਂਟ ਕਰਦੇ ਨੇ ਪ੍ਰਭ ਦੀਦੀ, ਸੈਕਿੰਡ ਕਮੈਂਟ ਕਰਦੇ ਨੇ ਰਾਜਮਾਨ ਸੰਦੀਪ ਦੀਦੀ ਤੇ ਥਰਡ ਕਮੈਂਟ ਵੀ ਸੰਦੀਪ ਦੀਦੀ ਕਰਦੇ ਨੇ, ਦੋ ਸੰਦੀਪ ਭੈਣਾਂ ਨੇ।
ਕਹਿਣ ਡੇ ਆ ਵੀ ਇੰਡੀਆ ਵਾਲੇ ਜਿਹਦੇ ਹੈ ਐਸਐਸਟੀ ਆ ਨਾ, ਕੁਲਦੀਪ ਮੈਮ ਪੜ੍ਹਾਉਂਗੇ ਉਹਨੂੰ।
ਤੇ ਉਸ ਤੋਂ ਬਾਅਦ ਦੀਦੀ ਇੱਕ ਕੁਲਵਿੰਦਰ ਭੈਣ ਕਮੈਂਟ ਕਰਦੀ ਆ ਤੇ
ਕਿਹੜੀ ਮੈਡਮ ਕੁੱਟ, ਮੈਡਮ ਸਾਰੇ ਕੁੱਟਦੇ ਜਦੋਂ ਨਾ ਪੜ੍ਹੇ ਬੱਚਾ ਤੇ।
ਨਹੀਂ ਨਹੀਂ, ਕਈ
ਐਸ ਐਸ ਸੰਧੂ ਭੈਣ ਕਮੈਂਟ ਕਰਦੀ। ਬਹੁਤ ਸਾਰੀਆਂ ਭੈਣਾਂ ਨੇ, ਆਪਾਂ ਤੁਹਾਨੂੰ ਦੱਸ ਨਹੀਂ ਸਕਦੇ ਕਿੰਨੀਆਂ ਭੈਣਾਂ ਨੇ, ਬਹੁਤ ਜ਼ਿਆਦਾ ਨੇ। Thank you so ਮੱਚ, ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ ਜਿਹੜੇ ਕਮੈਂਟ ਕਰਦੇ ਨੇ। ਤੇ ਸੋ ਹੁਣ ਤੁਸੀਂ ਚੈਨਲ ਦੇ ਨਾਲ ਬਣੇ ਰਹੋ ਤੇ ਫੁੱਲ ਵਾਚ ਕਰਕੇ ਹੀ ਵੀਡੀਓ ਜਾਇਓ, ਬਿਲਕੁਲ ਵੀ ਸਕਿੱਪ ਨਾ ਕਰਿਓ ਜੀ।
ਬਾਕੀ ਤੁਹਾਨੂੰ ਪਤਾ ਆ ਕਿ ਨੋਟਬੁੱਕਾਂ 'ਤੇ ਕਵਰ ਚੜ੍ਹਾਉਣੇ ਬਹੁਤ ਜ਼ਰੂਰੀ ਹਨ। ਜੇ ਆਪਾਂ ਕਵਰ ਨਾ ਚੜ੍ਹਾਈਏ ਤਾਂ ਨੋਟਬੁੱਕਾਂ ਖਰਾਬ ਹੋ ਜਾਂਦੀਆਂ ਨੇ ਜਾਂ ਫਟ ਜਾਂਦੀਆਂ ਨੇ ਅਤੇ ਸਾਨੂੰ ਬੁੱਕਸ 'ਤੇ ਵੀ ਕਵਰ ਚੜ੍ਹਾਉਣੇ ਪੈਂਦੇ ਆ ਅਤੇ ਉਹ ਆਪਾਂ ਸ਼ਹਿਰ ਦੇ ਕੇ ਆਏ ਹਾਂ, ਉਹ ਆਪਾਂ ਕੱਲ੍ਹ ਲੈ ਕੇ ਆਵਾਂਗੇ।
ਇੱਕੋ ਕਾਪੀ ਚੜ੍ਹਦੀ, ਪਿਛਲੇ ਕਾਪੀਆਂ ਜ਼ਿਆਦਾ ਨਹੀਂ ਆ। ਉਹ ਇੱਕੋ ਵਾਰੀ ਲਾਇਆ।
ਅਤੇ ਕਵਰ ਚੜ੍ਹਾਉਣੇ ਬਹੁਤ ਜ਼ਰੂਰੀ ਆ ਅਤੇ ਤੁਹਾਨੂੰ ਪਤਾ ਹੀ ਹੈ ਨਾ, ਤੁਹਾਨੂੰ ਸਕੂਲ ਵਾਲੇ ਵੀ ਹੁਣ ਟੀਚਰ ਬੋਲਦੇ ਆ ਕਿ ਕਵਰ ਜ਼ਰੂਰ ਚੜ੍ਹਾ ਕੇ ਲਿਆਓ ਅਤੇ ਉਹਨਾਂ ਦੇ ਕਹਿਣ ਤੋਂ ਪਹਿਲਾਂ ਹੀ ਆਪਾਂ ਕਵਰ ਚੜ੍ਹਾ ਲਏ ਸੀ। ਅਤੇ ਇਹ ਹਰਜੋਤ ਸਕੂਲੋਂ ਆਇਆ ਸੀ ਅਤੇ ਇਹਨੇ ਚਾਹ ਪਾਣੀ ਪੀ ਲਿਆ ਸੀ ਅਤੇ ਮੈਂ ਕਿਹਾ ਚੱਲ ਹਰਜੋਤ ਕੰਪਲੀਟ ਕਰ ਲੈਂਦੇ ਹਾਂ ਕਵਰ, ਅਤੇ ਨਾਲੇ ਮੈਂ ਕਿਹਾ ਚਲੋ ਹੈ ਨਾ ਵੀਡੀਓ ਬਣਾ ਲੈਂਦੇ ਹਾਂ ਅਤੇ ਨਾਲੇ ਆਪਾਂ ਕਵਰ ਚੜ੍ਹਾ ਲਏ, ਨਾਲੇ ਸਾਡਾ ਕੰਮ ਕੰਪਲੀਟ ਹੋ ਗਿਆ। ਅਤੇ ਜੇ ਤੁਹਾਨੂੰ ਅੱਜ ਦੀ ਵੀਡੀਓ ਥੋੜ੍ਹੀ ਜਿਹੀ ਵੀ ਵਧੀਆ ਲੱਗੀ ਹੋਵੇ ਤਾਂ ਪਲੀਜ਼ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਅਤੇ ਫੁੱਲ ਵਾਚ ਕਰਕੇ ਹੀ ਮੇਰੀਆਂ ਭੈਣਾਂ ਅਤੇ ਮੇਰੇ ਵੀਰ ਵੇਖਿਆ ਕਰੋ ਵੀਡੀਓ ਨੂੰ। ਅਤੇ ਵੱਧ ਤੋਂ ਵੱਧ ਪਲੀਜ਼ ਚੈਨਲ ਨੂੰ ਸ਼ੇਅਰ ਕਰ ਦਿਆ ਕਰੋ ਤਾਂ ਕਿ ਹੋਰ ਵੀ ਕਿਸੇ ਨੂੰ ਇਸ ਚੀਜ਼ਾਂ ਬਾਰੇ ਨੌਲੇਜ ਮਿਲੇ, ਇਸ ਹੈ ਨਾ ਕੁਝ ਸਿੱਖਣ ਨੂੰ ਮਿਲ ਜੇ। ਅਤੇ ਵੱਧ ਤੋਂ ਵੱਧ ਚੈਨਲ ਨੂੰ ਸ਼ੇਅਰ ਕਰ ਦਿਆ ਕਰੋ ਅਤੇ ਫੁੱਲ ਵਾਚ ਕਰਕੇ ਵੀਡੀਓ ਦੇਖਿਆ ਕਰੋ।
ਪੁੱਠੀਆਂ ਤਾਂ ਨਹੀਂ ਚੜ੍ਹਦੀਆਂ ਹਨਾ? ਠੀਕ ਹੀ ਚੜ੍ਹਦੀਆਂ ਨਾ? ਪਿਛਲੀ ਵਾਰੀ ਪੁੱਠੀਆਂ ਚੜ੍ਹ ਗਿਆ ਸੀ ਕਈ ਤਾਂ ਲਾਉਣੇ ਪਏ।
ਸੋ ਆਪਾਂ ਹੁਣ ਤੁਹਾਨੂੰ
ਨਹੀਂ, ਠੀਕ ਆ।
ਕਾਪੀ ਰੱਖਣ ਲੱਗਿਆਂ ਵੇਖ ਲਈਦਾ ਨਾ ਸਿੱਧੀ।
ਆਹ ਨਾ ਮੋੜ ਓਏ, ਮੋੜ ਤਾਂ।
ਫਿਰ ਢਿੱਲ ਰਹਿ ਜਾਂਦੀ ਆ ਇਹਦੇ ਵਿੱਚ। ਸੈੱਟ ਕਰਕੇ ਪਹਿਲਾਂ ਦੋਵਾਂ ਸਾਈਡਾਂ ਤੋਂ ਫਿਰ ਸਟੈਂਪ ਲਾਇਆ ਕਰ।
ਸੋ ਗਾਇਸ, ਜੇ ਅੱਜ ਦੀ ਵੀਡੀਓ ਤੁਹਾਨੂੰ ਥੋੜੀ ਜਿਹੀ ਵੀ ਵਧੀਆ ਲੱਗੀ ਹੋਵੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ।
ਆਹ ਹੁਣ ਪਰੇ ਰੱਖ ਦੇਣਾ।
ਸੋ ਮਿਲਦੇ ਹਾਂ ਆਪਾਂ ਤੁਹਾਨੂੰ ਅਗਲੀ ਨੈਕਸਟ ਵੀਡੀਓ ਦੇ ਨਾਲ ਜੀ। Bye bye.